ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 10 ਦਿਨਾਂ ਦੀ ਕਰਾਂਗੇ, ਯਾਨੀ ਕਿ 15 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਤੇ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਸੈਟੇਲਾਈਟ ਤਸਵੀਰਾਂ 'ਤੇ। ਲਗਭਗ ਆਥਣ ਦੇ 6:30 ਵੱਜਣ ਜਾ ਰਹੇ ਨੇ ਜੀ। 5 ਅਪ੍ਰੈਲ ਦਾ ਦਿਨ ਆਪਣੇ ਆਖਰੀ ਪੜਾਅ 'ਤੇ ਹੈ। ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ ਦੀ ਕਰੀਏ, ਲਗਭਗ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਗਰਮ ਤੇ ਖੁਸ਼ਕ ਬਣਿਆ ਹੋਇਆ। ਸੋ ਅੱਜ ਦਾ ਦਿਨ ਵੀ ਕਾਫੀ ਗਰਮ ਰਿਹਾ ਜੀ ਬੀਤੇ ਦਿਨਾਂ ਦੇ ਮੁਕਾਬਲੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਉੱਤਰ ਪੱਛਮ ਦੀਆਂ ਹਲਕੀਆਂ ਹਵਾਵਾਂ ਹਲਕੇ ਤੋਂ ਲੈ ਕੇ ਦਰਮਿਆਨੀ ਰਫ਼ਤਾਰ ਨਾਲ ਚੱਲਦੀਆਂ ਰਹਿਣਗੀਆਂ ਤੇ ਕਿਤੇ ਕਿਤੇ ਦੱਖਣ ਪੂਰਬ ਵੀ ਚੱਲ ਸਕਦਾ ਆਉਂਦੇ ਦਿਨਾਂ ਦੇ ਦਰਮਿਆਨ। ਅੱਜ ਵੀ ਕਿਤੇ ਕਿਤੇ ਦੱਖਣ ਪੂਰਬ ਚੱਲਿਆ ਤੇ ਕੱਲ੍ਹ ਤੋਂ ਹੋ ਸਕਦਾ 6 ਦੀ ਸ਼ਾਮ ਤੋਂ 7, 8, 9 ਇਹ ਜਿਹੜੇ ਦਿਨ ਹੋਣਗੇ, ਇਹ ਦੱਖਣ ਪੂਰਬ ਦੀਆਂ ਹਵਾਵਾਂ ਵਾਪਸੀ ਕਰਨਗੀਆਂ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਹੋਰ ਵਾਧਾ ਹੋਣਾ ਤੈਅ ਹੈ। ਆਉਂਦੇ ਦਿਨਾਂ ਦੇ ਦਰਮਿਆਨ ਪਾਰਾ 40 ਤੋਂ ਪਾਰ ਜਾ ਸਕਦਾ, ਭਾਵੇਂ ਉਹ ਪੰਜਾਬ ਦੇ ਟੈਂਪਰੇਚਰ ਨੇ, ਭਾਵੇਂ ਉਹ ਹਰਿਆਣੇ ਦੇ ਟੈਂਪਰੇਚਰ ਨੇ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਜਿਹੜਾ ਇੱਕ ਸਿਸਟਮ ਲੱਗਣਾ, ਹਾਲਾਂਕਿ ਸਿਸਟਮ ਦੋ ਆਉਣੇ ਆ 15 ਅਪ੍ਰੈਲ ਦੇ ਵਿੱਚ ਵਿੱਚ। ਜੇਕਰ ਆਪਾਂ ਗੱਲ ਕਰਦੇ ਹਾਂ, ਦੋਨਾਂ ਤੋਂ ਇੱਕ ਸਿਸਟਮ ਥੋੜ੍ਹਾ ਜਿਹਾ ਐਕਟਿਵ ਹੋ ਸਕਦਾ, ਹਾਲਾਂਕਿ ਬਹੁਤ ਵੱਡਾ ਐਕਟਿਵ ਨਹੀਂ ਹੈ, ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦਾ ਕਿਤੇ ਕਿਤੇ ਛਰਾਟਾ ਲੱਗ ਸਕਦਾ 9, 10, 11, 12 ਇਹਨਾਂ ਦਿਨਾਂ ਦੇ ਦਰਮਿਆਨ। ਤੇ ਦੂਜਾ ਸਿਸਟਮ ਜੀ 15, 16, 17 ਦੇ ਆਸ-ਪਾਸ ਹੋਏਗਾ, ਜਿਹੜਾ ਕਿ ਹਲਕੇ ਬਹੁਤ ਲੋ ਕੁਆਲਿਟੀ ਦਾ ਸਿਸਟਮ ਹੋਏਗਾ। ਸੋ ਜਿਹੜੇ ਮੀਂਹ ਦੇ ਆਸਾਰ ਹੋਣਗੇ ਉਹ 10, 11, 12 ਇਹਨਾਂ ਤਰੀਕਾਂ ਦੇ ਆਸ-ਪਾਸ ਲੱਗ ਰਹੇ ਨੇ, ਪਰ ਬਹੁਤ ਤਗੜਾ ਮੀਂਹ ਨਹੀਂ, ਹਲਕੇ ਛਰਾਟੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਲੱਗਣਗੇ। ਕੁਝ ਖੇਤਰਾਂ ਦੇ ਵਿੱਚ ਹਲਕੀ ਬਰੀਕ ਗੜੇਮਾਰ ਵੀ ਹੋ ਸਕਦੀ ਆ। ਉਹ ਜ਼ਿਆਦਾਤਰ ਜਿਹੜੇ ਚਾਂਸ ਨੇ ਉਹ ਰਾਜਸਥਾਨ ਦੇ ਕੁਛ ਭਾਗਾਂ ਦੇ ਵਿੱਚ ਜਿਹੜੇ ਆ ਲੱਗਦੇ ਜਾਪ ਰਹੇ ਨੇ। ਤੋਂ ਆਉਂਦੇ ਦਿਨਾਂ ਦੇ ਦਰਮਿਆਨ ਜੀ ਪਾਰਾ ਚੜ੍ਹਨਾ, ਪਾਰਾ ਚੜ੍ਹਨ ਨੂੰ ਲੈ ਕੇ ਮੌਸਮ ਵਿਭਾਗ ਨੇ ਹੀਟ ਵੇਵ ਦੇ ਅਲਰਟ ਆ ਜਿਹੜੇ ਜਾਰੀ ਕਰ ਦਿੱਤੇ ਨੇ, ਕਿਉਂਕਿ ਜਿਹੜੀ ਦੱਖਣ ਪੂਰਬ ਦੀਆਂ ਹਵਾਵਾਂ ਵਾਪਸੀ ਕਰਨਗੀਆਂ, ਜਿਹੜੀ ਰੇਗਿਸਤਾਨ ਵੱਲੋਂ ਆਉਂਦੀਆਂ ਨੇ, ਯਾਨੀ ਕਿ ਪੱਛਮੀ ਜਿਹੜੇ ਦੇਸ਼ ਨੇ, ਪੱਛਮੀ ਮੁਲਕਾਂ ਤੋਂ ਆਉਂਦੀਆਂ ਨੇ, ਅਤੇ ਉੱਧਰੋਂ ਜਿਹੜੀ ਗਰਮ ਰੇਤੀਲੀਆਂ ਹਵਾਵਾਂ ਆਉਂਦੀਆਂ ਨੇ, ਉਹਦੇ ਨਾਲ ਜਿਹੜਾ ਟੈਂਪਰੇਚਰ ਦੇ ਵਿੱਚ ਵਾਧਾ ਹੁੰਦਾ। ਇਸ ਲਈ ਟੈਂਪਰੇਚਰ ਹੁਣ ਵਧਣਗੇ। ਜਿਹੜਾ ਹੀਟ ਵੇਵ ਦਾ ਉਹ ਜਿਹੜਾ ਪਹਿਲਾ ਦੌਰ ਹੈ ਉਹ ਹੁਣ ਲੱਗਣ ਜਾ ਰਿਹਾ। ਅਤੇ ਜਿਹੜੀ ਜੋ ਅਪਡੇਟ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ, ਉਹ 'ਤੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸਿੱਧਾ ਤੁਸੀਂ ਦੇਖ ਸਕਦੇ ਹਾਂ, ਚੰਡੀਗੜ੍ਹ, ਦਿੱਲੀ, ਪੰਜਾਬ, ਹਰਿਆਣੇ ਦੀ ਅਪਡੇਟ ਹੈ। ਆਉਂਦੇ ਫਿਲਹਾਲ ਅਗਲੇ 48 ਘੰਟੇ ਰਾਹਤ ਰਹਿ ਸਕਦੀ ਹੈ, ਕਿਉਂਕਿ ਉੱਤਰ ਪੱਛਮ ਦੀਆਂ ਹਾਲੇ ਕਿਤੇ ਕਿਤੇ ਹਵਾਵਾਂ ਚੱਲ ਰਹੀਆਂ ਨੇ। ਦੱਖਣਪੁਰਾ ਜੋ ਉੱਤਰ ਪੂਰੀ ਤਰ੍ਹਾਂ ਵਾਪਸੀ ਕਰ ਜਾਏਗਾ, ਉੱਤਰਪੁਰਾ ਜਾਂ ਫਿਰ ਦੱਖਣਪੁਰਾ, ਅਤੇ ਇਹਦੇ ਨਾਲ ਜਿਹੜੇ ਟੈਂਪਰੇਚਰ ਵਿੱਚ ਜਿਹੜਾ ਵਾਧਾ ਤੈਅ ਹੈ ਅਤੇ 7, 8, 9, 10 ਅਪ੍ਰੈਲ ਇਹਨਾਂ ਦਿਨਾਂ ਦੇ ਦਰਮਿਆਨ ਹੀਟ ਵੇਵ ਚੱਲਣ ਦਾ ਅਨੁਮਾਨ ਹੈ। ਸੋ ਇਹ ਯੈਲੋ ਅਲਰਟ ਜਾਰੀ ਕੀਤਾ ਗਿਆ ਜੀ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਸੋ ਇਹ ਮੌਸਮ ਵਿਭਾਗ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਆਉਂਦੇ ਦਿਨਾਂ ਦੇ ਦਰਮਿਆਨ 'ਚ ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ, ਭਾਵੇਂ ਉਹ ਰਾਤਾਂ ਦੇ ਟੈਂਪਰੇਚਰ ਨੇ, ਵਾਧਾ ਹੋਣਾ ਤੈਅ ਹੈ। 3-4 ਡਿਗਰੀ ਵਾਧਾ ਹੋ ਸਕਦਾ ਆਉਂਦੇ 3-4 ਦਿਨਾਂ ਤੱਕ, ਅਤੇ ਇਹ ਗਰਮੀ ਦਾ ਕਹਿ ਸਕਦੇ ਹਾਂ ਕਿ ਗਰਮ ਰਿੱਤ ਦਾ ਜਿਹੜਾ ਪਹਿਲਾ ਦੌਰ ਜਿਹੜਾ ਆਪਾਂ ਕਹਿ ਸਕਦੇ ਹਾਂ ਹੀਟ ਵੇਵ ਦਾ ਲੱਗਣ ਜਾ ਰਿਹਾ ਜੀ। ਧੰਨਵਾਦ, ਸ਼ੁਕਰੀਆ।